ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਮੇਰੀ ਕਹਾਣੀ ਧੀ ਦਾ ਸਵਾਲ। ਇੱਕ ਪਿੰਡ ਵਿੱਚ ਇੱਕ ਬਹੁਤ ਗਰੀਬ ਪਰਿਵਾਰ ਰਹਿੰਦਾ ਸੀ। ਉਹਨਾਂ ਦੇ ਘਰ ਕੋਈ ਬੱਚਾ ਨਹੀਂ ਸੀ। ਕਿਸਾਨ ਹੋਣ ਕਰਕੇ ਦਿਨ ਰਾਤ ਖੇਤਾਂ ਵਿੱਚ ਮਿਹਨਤ ਕਰਦਾ ਤੇ ਘਰ ਦਾ ਗੁਜ਼ਾਰਾ ਚਲਾਉਂਦਾ ਸੀ। ਕੁਝ ਸਮੇਂ ਬਾਅਦ ਉਹਨਾਂ ਦੇ ਘਰ ਇੱਕ ਧੀ ਨੇ ਜਨਮ ਲਿਆ। ਧੀ ਹੋਣ ਕਰਕੇ ਸਾਰਾ ਪਰਿਵਾਰ ਦੁਖੀ ਤੇ ਅਫਸੋਸਿਆ ਜਿਹਾ ਬੈਠਾ ਸੀ। ਪਰ ਧੀ ਹੋਣ ਦੀ ਖੁਸ਼ੀ ਸਭ ਤੋਂ ਵੱਧ ਤਾਂ ਮਾਂ ਨੂੰ ਹੁੰਦੀ ਆ, ਕਿਉਂਕਿ ਜਦੋਂ ਮਾਂ ਦੁਖੀ ਹੁੰਦੀ ਆ ਤਾਂ ਉਹ ਸਾਰੀ ਗੱਲ ਬੇਝਿਜਕ ਆਪਣੀ ਧੀ ਨਾਲ ਸਾਂਝੀ ਕਰ ਸਕਦੀ ਹੈ। ਧੀ ਹੋਣ ਕਰਕੇ ਘਰ ਵਿੱਚ ਮਾਤਮ ਛਾਇਆ ਪਿਆ ਸੀ। ਹੌਲੀ-ਹੌਲੀ ਦਿਨ ਲੰਘਦੇ ਗਏ। ਲੋਹੜੀ ਦਾ ਮਹੀਨਾ ਆਉਣ ਵਾਲਾ ਸੀ, ਪਰ ਕਿਸੇ ਨੇ ਵੀ ਧੀ ਦੀ ਲੋਹੜੀ ਮਨਾਉਣ ਲਈ ਹੁੰਗਾਰਾ ਵੀ ਨਹੀਂ ਭਰਿਆ। ਪਰ ਧੀ ਦੀ ਖੁਸ਼ੀ ਤਾਂ ਇੱਕ ਮਾਂ ਹੀ ਸਮਝ ਸਕਦੀ ਹੈ। ਕੁਝ ਚਿਰਾਂ ਬਾਅਦ ਧੀ ਤੁਰਨ ਲੱਗੀ ਤੇ ਹੌਲੀ-ਹੌਲੀ ਵੱਡੀ ਹੋਣ ਲੱਗੀ। ਥੋੜ੍ਹੇ ਸਮੇਂ ਬਾਅਦ ਉਹਨਾਂ ਦੇ ਘਰ ਪੁੱਤਰ ਹੋਇਆ। ਅੱਜ ਸਾਰੇ ਖੁਸ਼ ਸੀ। ਸਭ ਤੋਂ ਵੱਧ ਖੁਸ਼ੀ ਉਸ ਬਾਪੂ ਨੂੰ ਸੀ, ਜਿਹੜਾ ਧੀ ਦੇ ਜੰਮਣ ਤੇ ਮੁਰਝਾਇਆ ਪਿਆ ਸੀ। ਮੁੰਡੇ ਦੇ ਹੋਣ ਤੇ ਬਾਪੂ ਨੇ ਰੱਜ ਕੇ ਖੁਸ਼ੀ ਮਨਾਈ। ਬਿਨਾਂ ਖਰਚੇ ਦੀ ਪਰਵਾਹ ਕੀਤੇ ਤੇ ਸਾਰੇ ਪਿੰਡ ਨੂੰ ਖਾਣੇ ਤੇ ਸੱਦਿਆ। ਸਮਾਂ ਬੀਤਦਾ ਗਿਆ, ਸਾਲ ਬਾਅਦ ਮੁੰਡਾ ਵੀ ਤੁਰਨ ਲੱਗਾ। ਕੁਝ ਕੁ ਸਾਲਾਂ ਵਿੱਚ ਉਹਨਾਂ ਦੋਹਾਂ ਬੱਚਿਆਂ ਨੂੰ ਸਕੂਲ ਵਿੱਚ ਪੜ੍ਹਨ ਲਈ ਭੇਜਿਆ ਗਿਆ। ਪ੍ਰਾਈਵੇਟ ਸਕੂਲਾਂ ਵਿੱਚ ਖਰਚਾ ਜ਼ਿਆਦਾ ਹੋਣ ਕਰਕੇ ਦੋਹਾਂ ਨੂੰ ਉੱਥੇ ਪੜ੍ਹਾਉਣ ਦੀ ਹਿੰਮਤ ਨਹੀਂ ਸੀ। ਬਾਪੂ ਨੇ ਇੱਥੇ ਵੀ ਵਿਤਕਰਾ ਕਰ ਦਿੱਤਾ। ਕੁੜੀ ਨੂੰ ਸਰਕਾਰੀ ਸਕੂਲ ਤੇ ਮੁੰਡੇ ਨੂੰ ਪ੍ਰਾਈਵੇਟ ਸਕੂਲ ਵਿੱਚ ਭੇਜ ਦਿੱਤਾ। ਬੱਚਿਆਂ ਦੀ ਮਾਂ ਨੇ ਕਿਹਾ ਵੀ ਦੋਹਾਂ ਨੂੰ ਸਰਕਾਰੀ 'ਚ ਲਗਾ ਦਿਓ, ਪਰ ਬਾਪੂ ਨੇ ਇੱਕ ਨਾ ਮੰਨੀ। ਕੁੜੀ ਛੋਟੀ ਹੋਣ ਕਰਕੇ ਉਸ ਨੂੰ ਇਹ ਸਮਝ ਵਿੱਚ ਵੀ ਨਹੀਂ ਸੀ ਆ ਰਿਹਾ ਵੀ ਉਸ ਦੇ ਨਾਲ ਕੀ ਹੋ ਰਿਹਾ ਹੈ। ਛੋਟੇ ਹੁੰਦਿਆਂ ਬਾਪੂ ਨੂੰ ਖੇਤਾਂ ਵਿੱਚ ਦਿਨ ਰਾਤ ਮਿਹਨਤ ਕਰਦਿਆਂ ਵੇਖ ਧੀ ਬਹੁਤ ਦੁਖੀ ਹੁੰਦੀ ਤੇ ਉਸ ਨੇ ਉਸ ਦਿਨ ਤੋਂ ਹੀ ਮਨ ਵਿੱਚ ਧਾਰ ਲਿਆ ਕਿ ਇੱਕ ਦਿਨ ਬਾਪੂ ਨੂੰ ਸਾਰੇ ਜਹਾਨ ਦੀਆਂ ਖੁਸ਼ੀਆਂ ਦੇਣੀਆਂ ਹਨ। ਸਮਾਂ ਲੰਘਦਾ ਗਿਆ। ਧੀ ਦਿਨ ਰਾਤ ਪੜ੍ਹਾਈ ਵਿੱਚ ਮਿਹਨਤ ਕਰਦੀ ਤੇ ਕਲਾਸ ਵਿੱਚ ਅੱਵਲ ਦਰਜਾ ਪ੍ਰਾਪਤ ਕਰਦੀ। ਦੂਸਰੇ ਪਾਸੇ ਉਸ ਬਾਪੂ ਦਾ ਲਾਡਲਾ ਪੁੱਤ, ਜਿਸ ਨੂੰ ਉਸਨੇ ਸਿਰ ਚੜ੍ਹਾ ਲਿਆ ਸੀ, ਬਾਪੂ ਉਸਦੀ ਹਰ ਇੱਕ ਖੁਆਇਸ਼ ਪੂਰੀ ਕਰਦਾ। ਉਹ ਜੋ ਵੀ ਮੰਗਦਾ ਉਸ ਨੂੰ ਲੈ ਕੇ ਦਿੰਦੇ। ਉਸਨੇ ਆਪਣੇ ਬਾਪੂ ਵੱਲ ਵੀ ਨਹੀਂ ਦੇਖਿਆ, ਉਹ ਕਿੱਦਾਂ ਦਿਨ ਰਾਤ ਮਿਹਨਤ ਕਰਦਾ ਸਾਡੀਆਂ ਖੁਸ਼ੀਆਂ ਨੂੰ ਪੂਰਾ ਕਰਨ ਲਈ, ਪਰ ਫਿਰ ਵੀ ਆਪਣੇ ਪੁੱਤ ਨੂੰ ਵਧੀਆ ਤੋਂ ਵਧੀਆ ਚੀਜ਼ ਲੈ ਕੇ ਦਿੰਦਾ। ਕਿਸਾਨਾਂ ਦੇ ਹਾਲ ਦਾ ਤਾਂ ਪਤਾ ਹੀ ਆ, ਜਿੰਨਾ ਵੀ ਖੇਤੀ 'ਚੋਂ ਕਮਾਉਂਦੇ ਸਾਰਾ ਘਰ ਦੇ ਗੁਜ਼ਾਰੇ ਤੇ ਖਾਦਾਂ ਦਵਾਈਆਂ ਤੇ ਲੱਗ ਜਾਂਦਾ। ਜੇਕਰ ਧੀ ਕੋਈ ਚੀਜ਼ ਮੰਗਦੀ, ਉਸਦੀ ਗੱਲ ਨੂੰ ਟਾਲ ਦਿੱਤਾ ਜਾਂਦਾ। ਇਸ ਤਰ੍ਹਾਂ ਸਾਲ ਬੀਤਦੇ ਗਏ। ਧੀ ਵੱਡੀ ਹੋ ਗਈ। ਹੁਣ ਉਸਨੂੰ ਇਹ ਸਭ ਕੁਝ ਸਮਝ ਆਉਣ ਲੱਗ ਪਿਆ ਤੇ ਧੀ ਹਮੇਸ਼ਾ ਮਾਂ ਨੂੰ ਇੱਕ ਸਵਾਲ ਕਰਦੀ ਕਿ ਬਾਪੂ ਇਸ ਤਰ੍ਹਾਂ ਕਿਉਂ ਕਰਦਾ। ਕੁਝ ਸਮੇਂ ਬਾਅਦ ਧੀ ਦੀ ਸਕੂਲ ਦੀ ਪੜ੍ਹਾਈ ਪੂਰੀ ਹੋ ਗਈ। ਉਹ ਅੱਗੇ ਪੜ੍ਹਨਾ ਚਾਹੁੰਦੀ ਸੀ, ਪਰ ਘਰ ਦੇ ਮਾੜੇ ਹਾਲਾਤ ਹੋਣ ਕਰਕੇ ਘਰਦਿਆਂ ਨੇ ਉਸ ਨੂੰ ਨਹੀਂ ਪੜ੍ਹਾਇਆ। ਉਹ ਘਰ ਵਿੱਚ ਮਾਂ ਨਾਲ ਸਾਰਾ ਕੰਮ ਕਰਵਾਉਂਦੀ ਤੇ ਫਿਰ ਕਦੇ-ਕਦੇ ਖੇਤਾਂ ਵਿੱਚ ਬਾਪੂ ਨਾਲ ਵੀ ਕੰਮ ਕਰਵਾਉਂਦੀ।
ਪੁੱਤਰ ਦੀ ਪੜ੍ਹਾਈ ਪੂਰੀ ਹੋਣ 'ਤੇ ਬਾਪੂ ਨੇ ਉਸ ਨੂੰ ਕਾਲਜ ਵਿੱਚ ਪੜ੍ਹਨ ਲਈ ਭੇਜਿਆ ਗਿਆ। ਧੀ ਨੂੰ ਥੋੜ੍ਹੇ ਸਮੇਂ ਬਾਅਦ ਇੱਕ ਦੁਕਾਨ 'ਤੇ ਕੰਮ ਮਿਲ ਗਿਆ। ਹੁਣ ਉਹ ਕਮਾਉਣ ਲੱਗ ਪਈ ਤੇ ਘਰ ਦਾ ਗੁਜ਼ਾਰਾ ਚਲਾਉਣ ਵਿੱਚ ਮਦਦ ਕਰਦੀ। ਧੀ ਨੇ ਕੰਮ ਮਿਲਣ 'ਤੇ ਆਪਣੀ ਪੜ੍ਹਾਈ ਗ੍ਰੈਜੂਏਸ਼ਨ ਦੀ ਪੜ੍ਹਾਈ ਸ਼ੁਰੂ ਕਰ ਲਈ। ਹੁਣ ਸਾਰਾ ਦਿਨ ਦੁਕਾਨ 'ਤੇ ਕੰਮ ਕਰਕੇ ਆਉਂਦੀ ਤੇ ਰਾਤ ਨੂੰ ਮਿਹਨਤ ਤੇ ਲਗਨ ਨਾਲ ਪੜ੍ਹਾਈ ਕਰਦੀ। ਇਸ ਤਰ੍ਹਾਂ ਉਸਨੇ ਆਪਣੀ ਪੜ੍ਹਾਈ ਪੂਰੀ ਕਰ ਲਈ। ਪਰ ਪੁੱਤਰ ਜਿਸ ਨੂੰ ਕਾਲਜ ਵਿੱਚ ਪੜ੍ਹਨ ਲਈ ਭੇਜਿਆ ਗਿਆ ਸੀ, ਉਹ ਮੁੰਡਿਆਂ ਦੇ ਨਾਲ ਰਲ ਕੇ ਮਾੜੇ ਰਾਹ ਉੱਤੇ ਪੈ ਗਿਆ ਤੇ ਹੌਲੀ-ਹੌਲੀ ਨਸ਼ਿਆਂ ਦਾ ਸ਼ਿਕਾਰ ਹੋ ਗਿਆ। ਪੰਜਾਬ ਵਿੱਚ ਵੀ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਜਿਹਦੇ ਕਰਕੇ ਘਰਾਂ ਦੇ ਘਰ ਬਰਬਾਦ ਹੋ ਰਹੇ ਨੇ। ਪਰ ਬਾਪੂ ਜਿਸ ਨੂੰ ਪੁੱਤਰ ਤੋਂ ਇੰਨੀਆਂ ਆਸਾਂ ਲਾਈਆਂ ਸਨ ਕਿ ਉਹ ਪੜ੍ਹ ਲਿਖ ਕੇ ਉਸ ਦਾ ਨਾਂ ਰੌਸ਼ਨ ਕਰੇਗਾ, ਉਹ ਨਸ਼ਿਆਂ ਦੀ ਦਲਦਲ ਵਿੱਚ ਫਸ ਕੇ ਮਾੜੀ ਸੰਗਤ ਵਿੱਚ ਪੈ ਗਿਆ। ਹੌਲੀ-ਹੌਲੀ ਧੀ ਨੇ ਦਿਨ ਰਾਤ ਮਿਹਨਤ ਕਰਕੇ ਯੂ ਪੀ ਐਸ ਸੀ ਦੀ ਪ੍ਰੀਖਿਆ ਕਲੀਅਰ ਕਰ ਲਈ ਤੇ ਇੱਕ ਹੋਣਹਾਰ ਆਈ ਪੀ ਐਸ ਆਫੀਸਰ ਬਣ ਗਈ, ਜਿਸ ਨੂੰ ਸਾਰਾ ਸ਼ਹਿਰ ਜਾਣਦਾ ਸੀ। ਹਰ ਕੋਈ ਉਸ ਦੀਆਂ ਤਾਰੀਫ਼ਾਂ ਕਰਦਾ ਤੇ ਉਸ ਨੂੰ ਸਲੂਟ ਵੱਜਣ ਲੱਗੇ। ਧੀ ਦੇ ਅਫ਼ਸਰ ਬਣਨ 'ਤੇ ਮਾਂ ਬਹੁਤ ਖੁਸ਼ ਸੀ ਤੇ ਬਾਪੂ ਨੂੰ ਵੀ ਖੁਸ਼ੀ ਮਹਿਸੂਸ ਹੋਈ। ਬਾਪੂ ਦੀਆਂ ਮਿਹਨਤਾਂ ਤੇ ਮਾਂ ਦੀਆਂ ਦੁਆਵਾਂ ਹਰ ਇਨਸਾਨ ਨੂੰ ਉਹਦੀ ਮੰਜ਼ਿਲ 'ਤੇ ਪਹੁੰਚਾ ਦਿੰਦੀਆਂ ਹਨ, ਚਾਹੇ ਮੰਜ਼ਿਲ ਪ੍ਰਾਪਤ ਕਰਨੀ ਕਿੰਨੀ ਵੀ ਕਠਿਨ ਕਿਉਂ ਨਾ ਹੋਵੇ। ਦੂਜੇ ਪਾਸੇ ਹਰ ਕੋਈ ਉਸ ਕਿਸਾਨ ਦੇ ਪੁੱਤਰ ਦੇ ਮਾੜੇਪਣ ਦੀਆਂ ਗੱਲਾਂ ਕਰਦਾ ਤੇ ਕਿਸਾਨ ਨੂੰ ਉਸਦਾ ਬਾਪੂ ਹੋਣ 'ਤੇ ਸ਼ਰਮ ਮਹਿਸੂਸ ਹੁੰਦੀ। ਧੀ ਦੇ ਅਫ਼ਸਰ ਬਣਨ 'ਤੇ ਬਾਪੂ ਨੂੰ ਅੰਦਰੋਂ ਅੰਦਰੀ ਖੁਸ਼ੀ ਮਹਿਸੂਸ ਹੋਈ। ਇੱਕ ਦਿਨ ਜਦ ਉਹ ਸ਼ਹਿਰ ਗਿਆ ਤੇ ਹਰ ਕੋਈ ਉਸ ਨੂੰ ਉਸ ਧੀ ਦਾ ਬਾਪੂ ਹੋਣ 'ਤੇ ਉਸਦਾ ਸਤਿਕਾਰ ਕਰਦੇ। ਇਹ ਦੇਖ ਕੇ ਬਾਪੂ ਨੂੰ ਉਸਦੀ ਧੀ ਦਾ ਬਾਪ ਹੋਣ 'ਤੇ ਮਾਣ ਮਹਿਸੂਸ ਹੋਇਆ ਤੇ ਅੱਜ ਬਾਪੂ ਦਾ ਪਿਆਰ ਧੀ ਲਈ ਸਾਫ਼-ਸਾਫ਼ ਝਲਕ ਰਿਹਾ ਸੀ। ਪਿਆਰ ਨਾਲ ਬਾਪੂ ਨੇ ਕਿਹਾ, ਧੀ, ਧੀਏ ਦੱਸ ਕੀ ਚਾਹੀਦਾ ਤੈਨੂੰ? ਧੀ ਨੇ ਅੱਜ ਉਹੀ ਸਵਾਲ ਬਾਪੂ ਨੂੰ ਕੀਤਾ ਜੋ ਹਮੇਸ਼ਾ ਆਪਣੀ ਮਾਂ ਨੂੰ ਕਰਦੀ, ਬਾਪੂ ਮੇਰੇ ਨਾਲ ਐਨਾ ਵਿਤਕਰਾ ਕਿਉਂ ਕਰਦਾ ਸੀ ਤੂੰ? ਹਮੇਸ਼ਾ ਵੀਰੇ ਨੂੰ ਤੁਸੀਂ ਕੀਮਤੀ ਤੋਂ ਕੀਮਤੀ ਚੀਜ਼ ਵੀ ਲੈ ਕੇ ਦਿੰਦੇ ਸੀ। ਅੱਜ ਬਾਪੂ ਨੂੰ ਇਸ ਗੱਲ ਦਾ ਅਫ਼ਸੋਸ ਹੋਇਆ ਕਿ ਧੀਆਂ ਵੀ ਪੁੱਤਰਾਂ ਨਾਲੋਂ ਘੱਟ ਨਹੀਂ ਹੁੰਦੀਆਂ। ਅੱਜ ਇੱਕ ਧੀ ਨੇ ਬਾਪੂ ਲਈ ਕੁਝ ਕਰਕੇ ਦਿਖਾਇਆ ਤੇ ਬਾਪੂ ਨੂੰ ਸੁੱਖ ਦਿੱਤਾ। ਉਸ ਧੀ ਦੇ ਸਵਾਲ ਦਾ ਜਵਾਬ ਇਹ ਸੀ ਕਿ ਪੁੱਤਰਾਂ ਨੇ ਹਮੇਸ਼ਾ ਸਾਡੇ ਕੋਲ ਰਹਿਣਾ ਹੁੰਦਾ ਹੈ ਤੇ ਧੀਆਂ ਤਾਂ ਵਿਆਹ ਕੇ ਬੇਗਾਨੇ ਘਰ ਚਲੀਆਂ ਜਾਂਦੀਆਂ ਨੇ। ਇਹ ਸੁਣ ਕੇ ਧੀ ਨੂੰ ਬੜਾ ਦੁੱਖ ਹੋਇਆ, ਪਰ ਬਾਪੂ ਨੂੰ ਅੱਜ ਇੱਕ ਧੀ ਦਾ ਬਾਪ ਹੋਣ 'ਤੇ ਮਾਣ ਮਹਿਸੂਸ ਹੋਇਆ ਕਿ ਧੀਆਂ ਅਤੇ ਪੁੱਤ ਦੋਨੋਂ ਬਰਾਬਰ ਹਨ। ਸਿਆਣੇ ਕਹਿੰਦੇ ਨੇ ਵੀ ਜਿਸ ਘਰ ਵਿੱਚ ਧੀ ਜਨਮ ਲੈਂਦੀ ਹੈ, ਉਸ ਘਰ ਦਾ ਬਾਪ ਰਾਜਾ ਹੁੰਦਾ ਹੈ। ਅੰਤ ਵਿੱਚ ਜੇਕਰ ਹਰ ਕੋਈ ਇਨਸਾਨ ਆਪਣੀ ਇਹੀ ਸੋਚ ਰੱਖੇਗਾ ਕਿ ਧੀਆਂ ਨੇ ਵਿਆਹ ਕਰਕੇ ਬੇਗਾਨੇ ਘਰ ਚਲੇ ਜਾਣਾ ਹੈ, ਤਾਂ ਧੀਆਂ ਕਦੇ ਵੀ ਆਪਣੇ ਪੈਰਾਂ 'ਤੇ ਖੜ੍ਹੀਆਂ ਨਹੀਂ ਹੋ ਪਾਉਣਗੀਆਂ। ਸਗੋਂ ਧੀਆਂ ਨੂੰ ਹੌਸਲਾ ਦਿਓ ਕਿ ਉਹ ਵੀ ਪੁੱਤਰਾਂ ਨਾਲੋਂ ਘੱਟ ਨਹੀਂ।
ਕੁਝ ਕੁ ਗੁਰਬਾਣੀ ਦੇ ਸ਼ਬਦ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।